ਇੱਕ ਹੋਰ ਪੰਜਾਬੀ ਫਿਲਮ 'ਚ ਪਾਕਿਸਤਾਨੀ, ਕੀ ਹੋਵੇਗਾ chal mera putt ਚਾਰ ਦਾ ਵਿਰੋਧ? ਭਾਰਤ ਬਾਰੇ ਠਾਕੁਰ ਨੇ ਦਿੱਤੇ ਸੀ ਵਿਵਾਦਿਤ ਬਿਆਨ। pollywood industry ਦੀ ਪੰਜਾਬੀ ਫਿਲਮ chal mera putt ਚਾਰ ਇੱਕ ਅਗਸਤ ਨੂੰ ਪੂਰੇ ਭਾਰਤ 'ਚ ਰਿਲੀਜ਼ ਹੋਣ ਵਾਲੀ ਹੈ, ਪਰ ਇਸ ਫਿਲਮ ਨੂੰ ਲੈ ਕੇ ਚਰਚਾਵਾਂ ਛਿੜੀਆਂ ਹੋਈਆਂ ਨੇ ਕਿ ਹੁਣ diljit dosanjh ਵਾਂਗ Amrinder Gill ਦਾ ਵੀ ਵਿਰੋਧ ਹੋਵੇਗਾ, ਕਿਉਂਕਿ ਇਸ ਫਿਲਮ 'ਚ ਪਾਕਿਸਤਾਨੀ ਕਲਾਕਾਰ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇਸ ਫਿਲਮ 'ਚ Amrinder Gill, ਗੁਰਸ਼ਬਦ, simi chahal ਅਤੇ ਹੋਰ ਪਾਕਿਸਤਾਨੀ ਕਾਮੇਡੀਅਨ iftikhar thakur, ਅਕਰਮ ਉਦਾਸ ਅਤੇ ਨਾਸਿਰ ਚਿਨਿਓਤੀ ਵੀ ਸ਼ਾਮਿਲ ਨੇ। ਇਸ ਫਿਲਮ ਦਾ ਇੰਤਜ਼ਾਰ ਸਰਦਾਰ ਜੀ ਤਿੰਨ ਵਾਂਗ ਸਾਰਿਆਂ ਨੂੰ ਹੀ ਹੈ, ਪਰ ਪਾਕਿਸਤਾਨੀ ਕਲਾਕਾਰਾਂ ਦਾ ਹੋਣਾ ਇਸ ਫਿਲਮ ਨੂੰ ਰਿਲੀਜ਼ ਕਰਨ 'ਚ ਰੁਕਾਵਟ ਪਾ ਸਕਦਾ ਹੈ, ਕਿਉਂਕਿ ਇਸ 'ਚ ਭਾਰਤ ਦੇ ਖਿਲਾਫ ਗਲਤ ਟਿੱਪਣੀ ਕਰਨ ਵਾਲੇ iftikhar thakur ਵੀ ਸ਼ਾਮਿਲ ਨੇ। ਇੰਜ ਲੱਗ ਰਿਹਾ ਹੈ ਕਿ iftikhar thakur ਦੀ ਗਲਤੀ ਦਾ ਮੁਆਵਜ਼ਾ ਸਾਰੀ ਟੀਮ ਨੂੰ ਨਾ ਭੁਗਤਣਾ ਪਵੇ। chal mera putt ਚਾਰ ਦਾ ਪੋਸਟਰ ਤੇਈ ਅਪ੍ਰੈਲ ਨੂੰ ਇਸ ਫਿਲਮ ਦੇ ਕਲਾਕਾਰਾਂ ਨੇ ਆਪਣੇ Instagram ਤੇ ਫਿਲਮ ਦੀ ਡੇਟ ਰਿਵੀਲ ਕਰ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਤੇ ਲਿਖਿਆ, Best team best people, P S some people are missing, releasing on first August two thousand twenty five, chal mera putt ਚਾਰ। ਹਾਲਾਂਕਿ ਇਹ ਫਿਲਮ ਭਾਰਤ ਪਾਕਿਸਤਾਨ ਦੇ ਚਲਦੇ ਤਣਾਅ ਤੋਂ ਪਹਿਲਾਂ ਸ਼ੂਟ ਕੀਤੀ ਗਈ, ਪਰ ਅੱਤਵਾਦੀਆਂ ਖਿਲਾਫ ਚਲਾਏ ਆਪਰੇਸ਼ਨ ਸਿੰਦੂਰ ਦੇ ਤਹਿਤ ਪਾਕਿਸਤਾਨ ਤੋਂ ਬਦਲਾ ਲਿਆ ਸੀ, ਜਿਸ ਤੋਂ ਬਾਅਦ ਪਾਕਿਸਤਾਨ ਦੇ ਕੁਝ ਕਲਾਕਾਰਾਂ ਨੇ ਆਪਣਾ ਅਸਲੀ ਚਿਹਰਾ ਦਿਖਾਇਆ ਤੇ ਭਾਰਤ ਤੇ ਗਲਤ ਟਿੱਪਣੀ ਕੀਤੀ, ਜਿਸ 'ਚ hania amir ਤੇ iftikhar thakur ਵੀ ਸ਼ਾਮਿਲ ਸਨ। ਹੁਣ ਸਰਦਾਰ ਜੀ ਤਿੰਨ 'ਚ ਹਾਨੀਆ ਨੂੰ ਦੇਖ ਕੇ ਵੈਸੇ ਹੀ ਲੋਕ ਵਿਰੋਧ ਕਰ ਰਹੇ ਨੇ ਤੇ ਇਸ ਵਿਵਾਦ ਦੀਆਂ ਚਲਦਿਆਂ chal mera putt ਚਾਰ ਦੀ ਰਿਲੀਜ਼ਿੰਗ ਨੇੜੇ ਹੀ ਹੈ, ਜੋ ਕਿ ਇਸ ਫਿਲਮ ਨੂੰ ਲੈ ਕੇ ਵੱਡੇ ਵਿਵਾਦ ਖੜ੍ਹੇ ਕਰ ਸਕਦੀ ਹੈ ਕਿ ਇਹ ਫਿਲਮ ਰਿਲੀਜ਼ ਹੋਵੇਗੀ ਜਾਂ ਨਹੀਂ। ਤੁਸੀਂ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ chal mera putt ਚਾਰ ਭਾਰਤ 'ਚ ਰਿਲੀਜ਼ ਹੋਣੀ ਚਾਹੀਦੀ ਹੈ ਜਾਂ ਨਹੀਂ।